ਜਿਹੜਾ ਵੀ ਆਉਂਦਾ ਨਾ, ਜਿਹੜਾ ਵੀ ਆਉਂਦਾ, ਉਹਨੂੰ ਹੋਰ ਬਾਣੀ ਨਾਲ ਕੋਈ ਮਤਲਬ ਨਹੀਂ, ਸਿਰਫ ਤੇ ਸਿਰਫ ਪੱਗ ਕਿਉਂ ਨਹੀਂ ਬੰਨ੍ਹੀ, ਬਸ ਇਹੋ ਹੀ ਪਤਾ। ਇਹ ਨਵੇਂ ਨਵੇਂ ਨਾ ਤਲਾਅ ਦੇ ਵਿੱਚ ਜਦੋਂ, ਚਲੋ ਪਹਿਲਾਂ ਸੁਣ ਲਓ ਇਹਨੂੰ ਕੀ ਕਹਿ ਰਿਹਾ ਨਾ ਭਾਈ ਸਾਹਿਬ।
ਭਗਤ ਰਵਿਦਾਸ ਜੀ ਦਾ ਮਨਾ ਰਹੇ ਹਾਂ ਆਪਾਂ ਦਿਹਾੜਾ, ਚੰਗੀ ਗੱਲ ਆ, ਮਾੜੀ ਨਹੀਂ, ਮੈਂ ਤੇ ਕਿੰਤੂ ਨਹੀਂ ਕਰਦਾ, ਪਰ ਜੇ ਕੇਵਲ ਬਾਹਰਲੇ ਫੁੱਲ ਬੂਟੇ ਲਾ ਕੇ, ਲੰਗਰ ਲਾ ਕੇ, 3 ਦਿਨ ਅਖੰਡ ਪਾਠ ਸਾਹਿਬ ਦੀਆਂ ਰੌਲਾਂ ਲਾ ਕੇ, ਕਥਾ ਕਰਕੇ ਭਗਤ ਰਵਿਦਾਸ ਦੀ ਇੱਕ ਵੀ ਗੱਲ ਨਾ ਮੰਨੀਏ, ਫਿਰ ਕੋਈ ਲਾਭ ਹੋਊ? ਬੋਲੋ। ਭਗਤ ਰਵਿਦਾਸ ਨੇ ਸਮਝਾਇਆ ਕੀ ਹੈ ਸਾਨੂੰ? ਅਸੀਂ ਤੇ ਭਗਤ ਰਵਿਦਾਸ ਦੀ ਫੋਟੋ ਵੀ ਲਾ ਦਿੱਤੀ ਪੱਗ ਲਾਹ ਕੇ। ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਵਾਲਿਆਂ ਨੇ ਸਿਰ ਤੋਂ ਪੱਗ ਹੀ ਲਾਹਤੀ, ਹੱਦ ਹੋ ਗਈ ਬਈ। ਇਹ ਅਸੀਂ ਭਗਤ ਰਵਿਦਾਸ ਜੀ ਦੀ ਇੱਜ਼ਤ ਕਰ ਰਹੇ ਹਾਂ ਜਾਂ ਬਦਨਾਮੀ ਕਰ ਰਹੇ ਹਾਂ? ਅੱਜ ਆ ਤੁਸੀਂ ਫੋਨ ਤੇ ਸਾਰੇ ਇਦਾਂ ਘੁੰਮਣਗੇ, ਵੱਡੇ ਵੱਡੇ ਸਮਾਗਮ ਹੋ ਰਹੇ ਆ, ਭਗਤ ਰਵਿਦਾਸ ਜੀ ਦੇ ਸਿਰ ਤੇ ਪੱਗ ਹੀ ਹੈ ਨਹੀਂ। ਕੀ ਭਗਤ ਰਵਿਦਾਸ ਜੀ ਸਿਰ ਤੋਂ ਮੋਨੇ ਹੋਣਗੇ? ਬੋਲੋ। ਜਿਹੜੇ ਗੱਲਾਂ ਕਰਦੇ ਆ ਵੀ ਕਾਹਤੋਂ ਲਾਹੀ, ਕਹਿੰਦੇ ਤੁਸੀਂ ਕੀ ਲੈਣਾ? ਹੱਦ ਹੋ ਗਈ ਬਈ। ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਭਗਤ ਰਵਿਦਾਸ ਜੀ ਦੇ 40 ਸ਼ਬਦ ਹੈ। ਉਸ ਭਗਤ ਰਵਿਦਾਸ ਜੀ ਦੀ ਰੂਹਾਨੀ ਅਜ਼ਮਤ ਨੂੰ, ਜਿਹਨੂੰ ਸਾਰੀ ਦੁਨੀਆ ਮੱਥਾ ਟੇਕਦੀ ਹੈ, ਉਹਦੀ ਤਸਵੀਰ ਕਿੱਦਾਂ ਦੀ ਬਣਾਤੀ? ਹਾਲਾਂਕਿ ਅਸੀਂ ਤਸਵੀਰ ਦੇ ਪੁਜਾਰੀ ਨਹੀਂ, ਅਸੀਂ ਸ਼ਬਦ ਦੇ ਪੁਜਾਰੀ ਹਾਂ।
ਸੁਣੋ, ਸੁਣ ਲਿਆ ਜੀ? ਹੁਣ ਜਿਉਂ ਇਹਨੇ ਰੀਲ ਚਾੜ੍ਹੀ ਆ, ਜਿਉਂ ਰੀਲ ਚਾੜ੍ਹੀ ਆ, ਭਗਤ, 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 ਭਗਤ। ਇਹ ਬੰਦਾ ਕੀ ਸਾਬਤ ਕਰਨਾ ਚਾਹੁੰਦਾ? ਭਾਈ ਸਾਹਿਬ, ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਤੁਸੀਂ ਕਹਿੰਦੇ ਹੋ ਭਗਤ ਜੀ ਦਾ ਜਨਮ ਦਿਹਾੜਾ ਤੁਸੀਂ ਮਨਾ ਰਹੇ ਹੋ। ਤੁਸੀਂ ਲੋਕਾਂ ਨੇ ਅੱਜ ਤੱਕ ਉਹਨਾਂ ਦਾ ਜਨਮ ਦਿਹਾੜਾ ਨਹੀਂ ਮਨਾਇਆ, ਅਸੀਂ ਵੀ ਨਾ ਮਨਾਈਏ? ਅਸੀਂ ਵੀ ਨਾ ਮਨਾਈਏ? ਜਿਹੜੇ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਆਪਣੇ ਗੁਰੂ ਦਾ ਜਨਮ ਦਿਹਾੜਾ ਵੀ ਮਨਾਉਂਦੇ ਹੋਣ, ਉਹਨਾਂ ਦੀ ਬਾਣੀ ਵੀ ਲੋਕਾਂ ਨੂੰ ਸੁਣਾਉਂਦੇ ਹੋਣ, ਤੇ ਤੁਹਾਡੇ ਵਰਗੇ ਕਮੀਨੇ ਕਿਸਮ ਦੇ ਲੋਕ, ਜਿਨ੍ਹਾਂ ਦੇ ਘਰ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੋਂ ਚੱਲਦੇ ਆ, ਜਿਨ੍ਹਾਂ ਦੇ ਘਰਾਂ 'ਚ ਤਨਖਾਹਾਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੀਆਂ ਜਾਂਦੀਆਂ, ਸਤਿਗੁਰੂ ਰਵਿਦਾਸ ਮਹਾਰਾਜ ਦੇ, ਫੇਰ ਸੁਣ ਲਓ ਭਾਈ ਸਾਹਿਬ, ਧਿਆਨ ਨਾਲ ਸੁਣੋ ਜਰਾ, ਕੰਨ ਖੋਲ੍ਹੋ ਥੋੜ੍ਹਾ ਜਿਹਾ, ਤੁਹਾਡੇ ਕੰਨਾਂ ਦੇ ਵਿੱਚ ਮਾੜੀ ਪੱਗ ਲਾਹ ਲਓ ਮਾੜੀ ਜਿਹੀ ਕੰਨਾਂ ਤੋਂ। ਫਰੀਦਾ ਮੈਂ ਭੁਲਾਵਾ ਪੱਗ ਦਾ ਮੱਤ ਮੈਲੀ ਹੋ ਜਾਏ। ਧਿਆਨ ਨਾਲ ਸੁਣੋ ਜਰਾ। ਅੱਜ ਜੋ ਹਾਲਾਤ ਬਣੇ ਹੋਏ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਕੰਮ ਕਰਨ ਵਾਲੇ ਜਿਹੜੇ ਆ, ਜਿਹੜੇ ਕਥਾ ਕਰਨ ਵਾਲੇ ਆ, ਸਿਰਫ ਉਹਨਾਂ ਦੇ ਸਿਰ ਤੇ ਪੱਗ ਆ, ਬਾਣੀ ਨਹੀਂ ਉਹਨਾਂ ਦੇ ਸਿਰ ਤੇ, ਉਹਨਾਂ ਦੇ ਦਿਮਾਗ 'ਚ ਬਾਣੀ ਨਹੀਂ ਹੈਗੀ। ਇਸ ਤਰ੍ਹਾਂ ਦਾ ਸਮਾਂ ਪਹਿਲਾਂ ਵੀ ਆਇਆ ਸੀ, ਜਦੋਂ ਰਾਜੇ ਬ੍ਰਾਹਮਣ ਦੇ ਗੁਲਾਮ ਸੀ। 620 ਸਾਲ ਪਹਿਲਾਂ ਇਹ ਸਮਾਂ ਚੱਲਦਾ ਸੀ ਕਿ ਰਾਜੇ ਬ੍ਰਾਹਮਣ ਦੇ ਗੁਲਾਮ ਸੀ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ। ਨਾਗਰ ਜਨਾ ਮੇਰੀ ਜਾਤ ਪਖਿਆਨ ਚਮਾਰੰ, ਹਿਰਦੇ ਨਾਮ ਗੋਬਿੰਦ ਗੁਣ ਸਾਰੰਗ। ਭਾਈ ਸਾਹਿਬ, ਸਮਝ ਆ ਰਹੀ ਮੈਂ ਕੀ ਕਹਿ ਰਿਹਾ?
ਇਹ ਸਮਾਂ ਉਸ ਵੇਲੇ ਵੀ ਚੱਲਦਾ ਸੀ, ਜਿੰਨੇ ਰਾਜੇ ਪੱਗ ਬੰਨ੍ਹਦੇ ਸੀ, ਰਾਜੇ ਬ੍ਰਾਹਮਣ ਦੇ ਗੁਲਾਮ ਸੀ। ਤੇ ਅੱਜ ਸ਼੍ਰੋਮਣੀ ਕਮੇਟੀ ਵਾਲੇ, ਤਖਤਾਂ ਵਾਲੇ ਸਾਰੇ ਸੈਂਟਰ ਦੇ ਗੁਲਾਮ ਆ। ਜੇ ਜਵਾਬ ਹੈਗਾ ਤੁਹਾਡੇ ਕੋਲ, ਦੱਸਿਓ। ਗੁਰਦੁਆਰਿਆਂ ਦੇ ਵਿੱਚ ਗੋਲਕਾਂ ਦੁੱਖੋਂ ਕਿਰਪਾਨਾਂ ਚੱਲਦੀਆਂ। ਤੁਸੀਂ ਪੱਗ ਦੀ ਗੱਲ ਕਰਦੇ ਹੋ, ਤੁਸੀਂ ਲੋਕਾਂ ਦੀਆਂ ਪੱਗਾਂ ਲਾਹੁੰਦੇ ਹੋ। ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ 40 ਸ਼ਬਦ ਨੇ ਦਰਜ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ 'ਚ। 40 ਸ਼ਬਦਾਂ ਦੇ ਉੱਤੇ ਸਾਰੀ 40 ਸ਼ਬਦਾਂ ਦੀ ਵਿਆਖਿਆ ਕੀਤੀ ਗਈ ਆ, 1430 ਅੰਕ। ਧਿਆਨ ਨਾਲ ਸੁਣ ਲੈ ਜਰਾ, ਤੇਰਾ ਦਿਮਾਗ ਖੁੱਲੇ ਥੋੜ੍ਹਾ ਜਿਹਾ, ਤੈਨੂੰ ਪਤਾ ਲੱਗੇ ਕੀ ਹੈ 40 ਸ਼ਬਦ। ਪੜ੍ਹ ਲਿਆ ਕਰ। ਤੈਨੂੰ ਪੱਗ ਹੀ ਦਿਸੀ ਜਾਂਦੀ ਹੈ, ਨਾਲੇ ਤੂੰ ਕਹਿੰਦਾ ਸਤਿਗੁਰੂ ਰਵਿਦਾਸ ਮਹਾਰਾਜ ਮੋਨੇ ਆ, ਮੋਨਿਆਂ ਦੀ ਤਸਵੀਰ ਬਣਾਈ ਹੋਈ ਆ। ਸ਼ਰਮ ਨਹੀਂ ਆਉਂਦੀ ਤੈਨੂੰ ਕਹਿੰਦੇ ਨੂੰ? ਪਹਿਲਾਂ ਦੇਖ ਤਾਂ ਲੈ, ਮੋਨੇ ਆ ਕਿ ਕੇਸ ਰੱਖੇ ਉਹਨਾਂ ਨੇ? ਮੈਨੂੰ ਇਸ ਗੱਲ ਦਾ ਜਵਾਬ ਦੇ, ਤੈਨੂੰ ਸਤਿਗੁਰੂ ਰਵਿਦਾਸ ਮਹਾਰਾਜ ਪੱਗ ਦਿਸ ਪਈ, 40 ਸ਼ਬਦ ਨਹੀਂ ਦਿਸੇ ਤੈਨੂੰ। ਜੇ ਉਹ 40 ਸ਼ਬਦ ਪੜ੍ਹ ਲੈਂਦਾ, ਜੇ ਗੁਰੂ ਨਾਨਕ ਨੇ 40 ਸ਼ਬਦ ਪੜ੍ਹੇ ਆ, ਗੁਰੂ ਨਾਨਕ ਨਾਲੋਂ ਵੱਡੇ ਹੋ ਗਏ ਤੁਸੀਂ? ਨਾਲੇ ਤੁਹਾਡੀ ਔਕਾਤ ਹੈ ਤੁਸੀਂ ਭਗਤ ਲਿਖੋ? ਮੈਂ ਫਿਰ ਤੁਹਾਨੂੰ ਕਹਿ ਰਿਹਾ ਕਿ ਤੁਹਾਡੀ ਔਕਾਤ ਨਹੀਂ ਤੁਸੀਂ ਭਗਤ ਲਿਖੋ। ਤੁਸੀਂ ਪੰਜਵੇਂ ਪਾਤਸ਼ਾਹ ਦੇ ਬਰਾਬਰ ਨਹੀਂ ਹੋਗੇ, ਤੁਸੀਂ ਭਗਤ ਲਿਖੋਗੇ।